ਹੁਣ ਖੁਰਾਕ ਵੀ ਭਾਲਦੀ ਹੈ।
ਖੁਰਾਕ ਦਾ ਤਾਂ ਐ ਸੀ ਬਈ ਜੇਬ 'ਚ ਭਾਵੇਂ ਦਸ ਰੁਪਈਏ ਨੇ ਹੁੰਦਾ ਸੀ ਵੀ ਅੱਜ ਦੇ ਕੇਲੇ ਖਾ ਲਾ, ਕੱਲ੍ਹ ਦੀ ਦੇਖੀ ਜਾਊ। ਵੀ ਐਂ ਵੀ ਇੱਕ ਇੱਕ ਦਿਨ ਦਾ ਕਰੀ ਗਿਆ।
ਆਹ ਸਾਹਮਣੇ ਕਬੱਡੀ ਪਾਉਣ ਦੇ ਲਈ ਫਿਰ ਬੋੜਾ ਵਾਲੀਆ ਮਾਨਸਾ ਵਾਲਾ, ਕਿ ਪਿੰਡ ਜੀ ਦਾ ਮਾਨਸਾ ਦੇ ਵਿੱਚ ਜੱਟੀਏ, ਲੈ ਜਾਂਦਾ ਜਾਫੀਆਂ ਨੂੰ ਖਿੱਚ ਜੱਟੀਏ, ਜੁਰਤਾਂ ਨਾਲ ਟੱਪਦਾ ਹੰਦਿਆਂ ਦੀ ਲਕੀਰ ਨੂੰ, ਛੇਤੀ ਕਿਤੇ ਹੱਥ ਨਹੀਂ ਉਹ ਪੈਂਦੇ ਬੋੜਾ ਵਾਲੀਏ ਕੁਲਵੀਰ ਨੂੰ, ਛੇਤੀ ਕਿਤੇ ਹੱਥ ਨਹੀਂ ਉਹ ਪੈਂਦੇ ਬੋੜਾ ਵਾਲੀਏ ਕੁਲਵੀਰ ਨੂੰ, ਬੋੜਾ ਵਾਲੀਆ ਕੁਲਵੀਰ।
ਉਹ ਵੱਡਾ
ਕੁਲਵੀਰ ਬੋੜਾ ਵਾਲੀਆ ਵੀ ਆ ਗਿਆ। ਲੈ ਵੀ ਕੁਲਵੀਰ ਫਤਿਹ ਬੁਲਾ ਦੇ ਸੁਰਖਪੁਰ ਦੀ ਟੀਮ ਲਈ ਖੇਡਦਾ ਹੈ।
ਕਹਿੰਦੇ ਬੋੜਾ ਵਾਲੀਆ ਪਾ ਰਿਹਾ, ਲਗਾਤਾਰ ਕਬੱਡੀਆਂ ਪਾ ਰਿਹਾ। ਨਹਾ ਧੋ ਕੇ ਚਰਖਾ ਮੈਂ ਨਿੰਮ ਥੱਲੇ ਡਾਹਿਆ, ਬੂਹੇ ਦੀ ਬਿਰਲ ਵਿੱਚੋਂ ਨਜ਼ਰ ਸੀ ਆਇਆ।
ਮੈਨੂੰ ਵੇਖ ਵੇਖ ਝਾਤੀਆਂ ਉਹ ਮਾਰਦਾ,
ਪੂਣੀਆਂ ਮੈਂ ਚਾਰ ਕੱਤੀਆਂ, ਗੇੜਾ ਪੰਜਵਾਂ ਗਲੀ 'ਚ ਬੋੜਾ ਵਾਲੀਏ ਯਾਰ ਦਾ, ਪੂਣੀਆਂ ਮੈਂ ਚਾਰ ਕੱਤੀਆਂ। ਬੋੜਾ ਵਾਲੀਆ ਬੁੱਕਦਾ ਫਿਰਦਾ, ਅੱਜ ਜੱਟ ਆਈ ਤੇ ਆਇਆ। ਅੱਜ ਤੇ ਕਹਿੰਦਾ ਭਾਵੇਂ ਘੋੜੀਆਂ ਪਿੱਛੇ ਲਾ ਦਿਓ, ਅੱਜ ਜੱਟ ਰੁਕਣ ਦੇ ਮੂਡ ਦੇ।
ਤੇ ਇਹਨਾਂ ਟੀਮਾਂ ਦੇ ਦਰਮਿਆਨ ਮੁੰਡਾ ਆਇਆ ਬੋੜਾਵਾਲ ਪਿੰਡ ਦਾ ਕੁਲਵੀਰਾ, ਰੇਡ ਪਾਵੇਗਾ ਪਿੰਡ 'ਚ।
ਐ ਨਹੀਂ ਸੀ ਉਹ ਗੱਲ ਐ ਸੀ ਮੈਂ ਛੋਟਾ ਮੈਂ ਕਿਹਾ ਕਰਾਂ ਨੂੰ ਮੈਂ ਵੀ ਬਸ ਮੈਂ ਪਾ ਲੈਣਾ ਜਹਾਜ਼ ਦੀ ਟਾਕੀ ਨੂੰ ਹੱਥ। ਫਿਰ ਉਹ ਮੈਨੂੰ ਫਿਰ ਉਹ ਮੈਨੂੰ ਕਹਿਣ ਲੱਗ ਗਿਆ ਟੀਚਰ, ਕਦੋਂ ਪਾਉਣਾ ਜਹਾਜ਼ ਦੀ ਟਾਕੀ ਨੂੰ ਹੱਥ, ਕਦੋਂ ਪਾਉਣਾ? ਫਿਰ ਉਹ ਸੁਪਨਾ ਸੱਚ ਹੋ ਗਿਆ। ਫਿਰ ਫਿਰ ਮੈਨੂੰ ਕਹਿੰਦਾ ਹੁਣ ਪਾ ਹੀ ਲਿਆ। ਮੈਂ ਕਿਹਾ ਹਾਂ ਪਾ ਹੀ ਲਿਆ ਮੈਂ।
ਤੇ ਇਹਨਾਂ ਟੀਮਾਂ ਦੇ ਦਰਮਿਆਨ ਮੁੰਡਾ ਆਇਆ ਬੋੜਾਵਾਲ ਪਿੰਡ ਦਾ ਕੁਲਵੀਰਾ, ਰੇਡ ਪਾਵੇਗਾ ਪਿੰਡ 'ਚ, ਕਬੱਡੀ ਬੜੀ ਆ ਮੁੰਡੇ ਦੇ ਤੇ ਖੇਡੇਗਾ ਅੱਜ ਕਹਿੰਦੇ ਹਾਕਮ ਵਾਲੇ ਦੇ ਲਈ। ਪਹਿਲਾਂ ਰੁਪਿੰਦਰ ਬਾਈ ਕਹਿੰਦਾ ਜੋੜੀ ਆ ਗਈ, ਮੈਂ ਕਹਿੰਦਾ ਤਿੱਕੜੀ ਆ ਗਈ, ਇਕੱਠਿਆਂ ਨੇ ਮਿਹਨਤ ਕਰੀ ਆ। ਸੋਨੀ ਭਾਦੜਾ, ਜੱਗੂ ਹਾਕਮ ਵਾਲਾ ਤੇ ਕੁਲਵੀਰ ਜਟਾਣਾ, ਇਹ ਤਿੰਨਾਂ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਨੇ ਜੀ ਸਾਰਿਆਂ ਦੇ? ਉਮੀਦ ਕਰਦੇ ਹਾਂ ਸਾਰੇ ਜਾਣੇ ਠੀਕ ਹੋਵੋਗੇ। ਮੈਂ ਰੁਪਿੰਦਰ ਸੇਖੋਂ, ਚੈਨਲ ਦਾ ਨਾਮ ਹੈ ਜੀ Munda Middle class, ਤੇ ਅੱਜ ਆਪਾਂ ਗੱਲ ਕਰਾਂਗੇ ਕਬੱਡੀ ਖਿਡਾਰੀ ਕੁਲਵੀਰ ਸਿੰਘ ਬੋੜਾਵਾਲ ਬਾਰੇ, ਹੈ ਨਾ? ਆਪਣੇ ਪਿੰਡੋਂ ਹੀ ਆ ਬਾਈ ਤੇ ਆਪਣੇ ਨਾਲ ਹੋਣਗੇ ਕੁਲਵੀਰ ਬੋੜਾਵਾਲ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਨੇ? ਮਾੜਾ ਜਿਹਾ ਜੇ ਉੱਚੀ ਬੋਲੋ ਹਨਾ, ਆਪਣੇ ਕੋਲ ਮਾਈਕ ਵਾਲੀ ਫੈਸਿਲਿਟੀ ਹੈ ਨਹੀਂ ਹਲੇ, ਹੌਲੀ ਹੌਲੀ ਕਰਾਂਗੇ ਹਨਾ ਸ਼ੁਰੂ ਯਾਰ ਉਹ। ਤੇ ਇੱਕ ਬਾਈ ਆਪਾਂ ਗੱਲ ਕਰਾਂਗੇ ਅੱਜ ਤੁਹਾਡੀ ਸਾਰੀ ਜ਼ਿੰਦਗੀ ਬਾਰੇ ਹਨਾ, ਕੀ ਗੱਲਬਾਤ ਆ ਸਾਰੀ, ਵੀ ਕਿੱਥੋਂ ਤੁਸੀਂ ਸ਼ੁਰੂ ਹੋਏ ਤੇ ਅੱਜ ਕਿੱਥੇ ਹੋ ਹਨਾ। ਜਿਵੇਂ ਕਹਿੰਦੇ ਹੁੰਦੇ ਨੇ ਵੀ ਛੋਟੇ ਛੋਟੇ ਘਰਾਂ ਵਿੱਚੋਂ ਉੱਠੇ ਆ, ਬਹੁਤ ਅੱਗੇ ਜਾ ਕੇ ਹਟਾਂਗੇ ਹਨਾ, ਉਹ ਗੱਲਬਾਤ ਹੈ ਬਾਈ ਦੀ ਜਮਾ ਯਾਰ, ਵੀ ਦਰਮਿਆਨੇ ਜੇ ਘਰ ਦਾ ਮੁੰਡਾ ਹੈ ਕੁਲਵੀਰ ਹਨਾ, ਤੇ ਅੱਜ ਅੰਤਰਰਾਸ਼ਟਰੀ ਖਿਡਾਰੀ ਬਣ ਗਿਆ ਹਨਾ, ਨਿਊਜ਼ੀਲੈਂਡ ਖੇਡ ਕੇ ਆਇਆ ਬਾਈ ਹੁਣੇ ਥੋੜੇ ਵੀ ਇੱਕ ਦੋ ਮਹੀਨੇ ਪਹਿਲਾਂ। ਤੇ ਕੁਲਵੀਰ, ਕਦੋਂ ਸ਼ੌਂਕ ਪਿਆ ਬਾਈ ਕਬੱਡੀ ਦਾ, ਕਦੋਂ ਤੋਂ ਖੇਡ ਰਹੇ ਹੋ ਤੁਸੀਂ?
ਬਸ ਬਈ ਛੋਟੇ ਹੁੰਦੇ ਤੋਂ ਹੀ, ਬਸ ਮੈਂ ਸਕੂਲ 'ਚ ਆਇਆ ਸੀਗਾ ਸਕੂਲ 'ਚ ਫੁੱਟਬਾਲ ਜੀ ਖੇਡਦੇ, ਬਸ ਤਾਂ ਅਸੀਂ ਗਰਾਊਂਡ ਬਾਹਰ ਜਿਵੇਂ ਆਹ ਜਵਾਕ ਖੇਡੀ ਜਾਂਦੇ ਨੇ ਬਸ ਫਿਰ ਇੱਕ ਦਿਨ ਗਰਾਊਂਡ 'ਚ ਵੜਿਆ, ਬਸ ਫਿਰ ਮੁੜ ਕੇ ਆਇਆ ਗਰਾਊਂਡ 'ਚ ਵੜਿਆ, ਮੁੜ ਕੇ ਸ਼ੌਂਕ ਪੈ ਗਿਆ ਤਾਂ ਕਰਕੇ ਫਿਰ ਮੁੜ ਕੇ ਖੇਡਣੀ ਸਟਾਰਟ ਕਰਤੀ ਮੁੜ ਕੇ ਨਹੀਂ ਫਿਰ ਇਹ ਚੀਜ਼ ਨੂੰ ਛੱਡਿਆ।
ਜੀ। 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 ਤੇ ਟੂਰਨਾਮੈਂਟ ਕਦੋਂ ਕੁ ਖੇਡਣ ਲੱਗ ਗਏ ਬਾਈ ਫਿਰ ਤੁਸੀਂ?
ਟੂਰਨਾਮੈਂਟ ਮੈਂ ਕਈ ਵਾਰ ਜਿਵੇਂ ਆਪਣੇ ਨੇੜੇ ਤੇ ਟੂਰਨਾਮੈਂਟ ਹੋਣੇ ਉਦੋਂ ਖੇਡ ਲੈਣੇ, ਜਾਂ ਆਪਣਾ ਵੀ ਆਪਣੇ ਪਿੰਡੋਂ ਕਈ ਵਾਰ ਟੂਰਨਾਮੈਂਟ ਕਰਾਉਂਦੇ ਸੀਗੇ ਉਦੋਂ।
ਹਾਂਜੀ ਹਾਂਜੀ ਜੀ ਜੀ ਜੀ। ਕਿੰਨੇ ਕਿੱਲੋ ਖੇਡਦੇ ਹੁੰਦੇ ਸੀ ਬਾਈ ਸ਼ੁਰੂ 'ਚ ਤੁਸੀਂ?
ਸ਼ੁਰੂ 'ਚ ਮੈਂ ਪਹਿਲਾਂ ਮੰਨ ਕੇ ਚਲੋ ਪੈਂਹਠ ਪੂੰਹਠ ਬਸ, ਫਿਰ ਜਿਵੇਂ ਪਝੱਤਰ, ਫਿਰ ਨੱਬੇ ਓਪਨ ਬਸ।
ਜੀ। ਪੈਂਹਠ, ਪਚੱਤਰ, ਨੱਬੇ, ਫਿਰ ਹੁਣ ਓਪਨ, ਹੁਣ ਤਾਂ ਓਪਨ ਹੀ ਖੇਡਦੇ ਹੋ ਨਾ?
ਓਪਨ ਹੀ ਖੇਡਦਾ ਭਾਜੀ ਵੀ ਤਾਂ ਮੈਂ ਬਹੁਤ ਘੱਟ ਖੇਡਿਆ
ਹਾਂ, ਵਜਨੀ ਕਬੱਡੀ ਵੀ ਬਹੁਤ ਘੱਟ ਖੇਡਿਆ ਬਾਈ, ਹੁਣ ਓਪਨ ਹੀ ਖੇਡਿਆ ਹਨਾ, ਹੁਣ ਬਾਹਰ ਖੇਡ ਕੇ ਆਇਆ ਬਾਈ। ਤੇ ਬਾਈ ਕਿਵੇਂ ਸੀ ਸਫ਼ਰ ਕਬੱਡੀ ਦਾ ਸ਼ੁਰੂ ਤੋਂ ਲੈ ਕੇ ਵੀ ਹੁਣ ਤੱਕ ਕਿਵੇਂ ਰਿਹਾ?
ਵੀ ਬਹੁਤ ਹੀ ਔਖਾ ਰਿਹਾ ਬਈ, ਬਹੁਤ ਜ਼ਿਆਦਾ ਸਟਰਗਲ ਕੀਤਾ।
ਹਾਂਜੀ। ਕਿਵੇਂ ਬਈ, ਮਾੜਾ ਜਿਹਾ ਖੁੱਲ੍ਹ ਕੇ ਦੱਸੋ ਨਾ ਆਪਣੇ ਦੇਖਣ ਵਾਲਿਆਂ ਨੂੰ ਸਾਰਾ ਕੁਛ।
ਤੇ ਆਇਆ ਬਈ ਇੱਕ ਤਾਂ ਘਰੇ ਗਰੀਬੀ ਹੋਣ ਕਰਕੇ ਤੇ ਵੀ ਨਾਲ ਕੰਮ ਕਰਨਾ ਪੈਂਦਾ, ਤੇ ਕਈ ਵਾਰ ਕਦੇ ਕਿਹੜਾ ਕੰਮ, ਕਦੇ ਫੈਕਟਰੀਆਂ 'ਚ ਲੱਗ, ਕਦੇ ਬੱਸਾਂ 'ਤੇ, ਐਂ ਵੀ ਨਾਲ ਹੀ ਨਾਲ ਕਰੀ ਗਏ, ਨਾਲ ਮਿਹਨਤ ਕਰੀ ਗਏ, ਐਂ ਵੀ ਹੌਲੀ ਹੌਲੀ ਹਾਂ ਮਿਲ ਗਿਆ ਬਹੁਤ ਜ਼ਿਆਦਾ।
ਜੀ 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 ਜੀ। ਵੀ ਮਿਹਨਤ ਦਾ ਫਲ ਮਿਲ ਗਿਆ ਤੁਹਾਨੂੰ ਹਨਾ, ਜਿਵੇਂ ਕਹਿੰਦੇ ਹੁੰਦੇ ਵੀ ਮਿਹਨਤ ਦਾ ਫਲ ਮਿਲਦਾ।
ਹਾਂ ਵੀ ਬਹੁਤ ਜ਼ਿਆਦਾ ਸਟਰਗਲ ਕੀਤਾ ਇਸ ਚੀਜ਼ ਲਈ।
ਜੀ ਜੀ।
ਹੂੰ।
ਵੀ ਪਹਿਲਾਂ ਤੁਸੀਂ ਦੱਸਦੇ ਸੀ ਨਾ ਜਿਵੇਂ ਵੀ ਮੋਟਰਸਾਈਕਲ ਨਹੀਂ ਮਿਲਦਾ ਹੁੰਦਾ ਸੀ ਨਾ ਜਾਣ ਨੂੰ ਤੁਹਾਨੂੰ, ਟੂਰਨਾਮੈਂਟਾਂ ਤੇ ਜਾਣਾ ਹੁੰਦਾ, ਬਾਈ ਦੱਸ ਰਿਹਾ ਸੀ ਪਿੱਛੇ ਆਪਾਂ ਨੂੰ।
ਹਾਂ ਹੂੰ, ਮੋਟਰਸਾਈਕਲ ਸਾਰੇ ਮੰਨ ਗਿਆ ਲਿਹਾਜੀ ਸੀ ਮਿੱਤਰ ਪਿਆਰੇ ਵੀ ਸਾਰਿਆਂ ਦੇ ਮੰਗੇ ਹੋਏ ਨੇ, ਜੇ ਖੇਡਣ ਜਾਣਾ ਕਦੇ ਕਿਸੇ ਦਾ ਮੰਗ ਕੇ ਜਾਣਾ, ਕਦੇ ਕਿਸੇ ਦਾ ਮੰਗ ਕੇ ਲੈ ਕੇ ਜਾਣਾ।
ਜੀ। ਹਾਂਜੀ ਹਾਂਜੀ। ਜੀ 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 ਜੀ
ਕਈ ਵਾਰ ਜੇ ਨਹੀਂ ਮਿਲਣਾ ਤਾਂ ਮੋਟਰਸਾਈਕਲ ਤਾਂ ਫਿਰ ਬੱਸ 'ਤੇ ਚੜ੍ਹ ਜਾਣਾ, ਉੱਧਰੋਂ ਰਾਤ ਨੂੰ ਕਈ ਵਾਰ ਟਰੱਕ 'ਤੇ ਆ ਜਾਣਾ, ਜਾਂ ਕਈ ਵਾਰ ਸਾਧਨ 'ਤੇ ਰਾਤਾਂ ਨੂੰ, ਕਈ ਵਾਰ ਚਾਰ ਚਾਰ ਵੱਜ ਜਾਂਦੇ ਘਰੇ ਆਉਂਦਿਆਂ ਨੂੰ।
ਜੀ ਜੀ।
ਕਈ ਵਾਰ ਇਹੋ ਜਿਹਾ ਵੀ ਕਈ ਵਾਰ ਸੱਤ ਵਜੇ ਤੜਕੇ ਦੇ ਘਰੇ ਵੜੇ ਵੜੇ ਹੋਏ ਖੇਡਣ ਗਏ ਹੋਏ।
ਤੇ ਬਾਈ ਹੁਣ ਕਿਵੇਂ ਲੱਗਦਾ ਜਦੋਂ ਟੂਰਨਾਮੈਂਟ ਤੇ ਮੋਟਰਸਾਈਕਲ ਜਿੱਤਿਆ ਤਾਂ ਹੁਣ ਕਿਵੇਂ ਲੱਗਿਆ ਫਿਰ?
ਬਹੁਤ ਵਧੀਆ ਲੱਗਿਆ ਬਾਈ, ਬਹੁਤ ਜ਼ਿਆਦਾ ਵਧੀਆ।
ਯਕੀਨ ਜਿਹਾ ਹੁੰਦਾ ਸੀ ਵੀ ਐਂ ਵੀ ਖੁਸ਼ੀ ਜੀ ਹੈ ਨਾ ਜਿਵੇਂ?
ਨਾ ਨਾ ਬਾਈ, ਇਹ ਖੇਡਣਾ ਮੈਂ ਕਿਤੇ ਹੋਰ ਸੀਗਾ ਆਪਦੇ ਟੂਰਨਾਮੈਂਟ ਮੋਟਰਸਾਈਕਲ ਨਾਲ, ਅਤੇ ਆਪਣੇ ਨੇੜੇ ਲਾਗੇ ਪਿੰਡ ਟੂਰਨਾਮੈਂਟ ਸੀ ਇੱਥੇ ਵੱਡੇ ਵੀਰ ਉੱਥੇ ਵੀ ਗੱਲ ਚੱਲੀ ਜਾਂਦੀ ਸੀ।
ਜੀ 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 ਜੀ
ਮੈਂ ਉਹਨੂੰ ਜੱਗੂ ਦਾ ਫੋਨ ਆਇਆ, ਕਹਿੰਦਾ ਕਿੱਥੇ ਖੇਡ ਰਹੇ ਆ? ਮੈਂ ਕਿਹਾ ਕਿਤੇ ਨਹੀਂ, ਗੱਲ ਚੱਲੀ ਜਾਂਦੀ ਹੈ।
ਜੀ
ਕਹਿੰਦਾ ਚੱਲ ਫਿਰ ਆਪਾਂ ਖੇਡਾਂਗੇ, ਕਹਿੰਦਾ ਅਤੇ ਅੱਜ ਆਪਾਂ ਮੋਟਰਸਾਈਕਲ ਜਿੱਤਦੇ ਹਾਂ।
ਜੀ ਜੀ
ਉਹਨਾਂ ਨੇ ਮੈਨੂੰ ਇਹ ਗੱਲ ਕਹੀ, ਫਿਰ ਮੈਂ ਹੋਰ ਪਾਸੇ ਸਾਰੇ ਮੈਂ ਜਵਾਬ ਦੇ ਕੇ ਫਿਰ ਮੈਂ ਜੱਗੂ ਨਾਲ ਖੇਡਣ ਗਿਆ ਉੱਥੇ।
ਜੀ ਜੀ ਜੀ
ਫਿਰ ਸਾਡੀ ਸੁਸਾਇਟੀ ਨੇ ਸਾਰਿਆਂ ਨੇ ਜ਼ੋਰ ਮਾਰਿਆ ਵਧੀਆ, ਫਿਰ ਜੱਟ ਨੇ ਫਸਟ ਰਹੇ ਤੇ ਦੋਨੇ ਮੋਟਰਸਾਈਕਲ।
ਜੀ। ਵੀ ਬਹੁਤ ਵਧੀਆ ਹਨਾ, ਸਾਡੇ ਸਾਰੇ ਪਿੰਡ ਨੇ ਯਾਰ ਖੁਸ਼ੀ ਮਨਾਈ ਜਿੱਦੇ ਬਾਈ ਨੇ ਪਹਿਲਾ ਮੋਟਰਸਾਈਕਲ ਜਿੱਤਿਆ। ਵੀ ਹੁਣ ਤੱਕ ਕੀ ਕੁਛ ਜਿੱਤੇ ਹੋ ਬਾਈ ਕਬੱਡੀ 'ਚ ਆਪਾਂ?
ਐਲ ਸੀ ਡੀ ਹੋ ਗਿਆ ਬਈ, ਆਪਣਾ ਕੂਲਰ ਹੋ ਗਿਆ, ਅਤੇ ਨਗਦ ਰਾਸ਼ੀ ਇਕੱਤੀ ਹਜ਼ਾਰ, ਇੱਕੀ ਹਜ਼ਾਰ, ਗਿਆਰਾਂ ਹਜ਼ਾਰ, ਮੋਟਰਸਾਈਕਲ ਹੋ ਗਏ ਦੋ, ਅਤੇ ਬਾਕੀ ਬਸ ਆਹੀ ਨੇ।
ਜੀ। ਐਲ ਈ ਡੀਆਂ, ਕੂਲਰ, ਨਗਦ ਰਾਸ਼ੀ। ਜੀ ਜੀ। ਹਾਂਜੀ, ਵੀ ਜਿਹੜੇ ਹੁੰਦੇ ਨੇ ਨਾਮ, ਉਹ ਤਾਂ ਕੱਪ ਕੁੱਪ ਦਾ ਵੀ ਕੋਈ ਗਿਣਤੀ ਹੈ ਨਹੀਂ ਯਾਰ, ਵੀ ਆਮ ਹੀ ਨੇ ਉਹ ਤਾਂ।
ਹਾਂ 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 ਕੰਮ ਕੱਪ ਕੁੱਪ ਤਾਂ
ਤੇ ਹੁਣ ਨਿਊਜ਼ੀਲੈਂਡ ਖੇਡਣ ਗਏ ਸੀ ਨਾ ਬਾਈ ਤੁਸੀਂ, ਉੱਥੇ ਜਾ ਕੇ ਕਿਵੇਂ ਲੱਗਿਆ?
ਹਾਂ ਹੁਣ ਨਿਊਜ਼ੀਲੈਂਡ ਬਈ। ਉੱਥੇ ਜਾ ਕੇ ਬਈ ਸੁਪਨੇ ਵਾਂਗ ਹੀ ਲੱਗਿਆ ਵੀ ਐਂ ਵੀ ਖਾਬ ਲੈਤਾ ਸੀ, ਪਰ ਐਂ ਨਹੀਂ ਸੀ ਇੰਨੀ ਛੇਤੀ ਰੱਬ ਨੇ ਚੱਲ ਸੁਣ ਲੂਗਾ।
ਜੀ ਜੀ ਜੀ।
ਜਦੋਂ ਨਿਊਜ਼ੀਲੈਂਡ ਗਏ, ਉੱਥੇ ਉਤਰੇ ਤੇ ਮੰਨ ਕੇ ਲੈ ਆਪਦੇ ਪਿੰਡੇ ਤੇ ਮੈਂ ਚੁੰਡੀਆਂ ਵੱਢ ਕੇ ਦੇਖੀਆਂ, ਬਾਕੀ ਸੱਚੀ ਗੱਲ ਹੈ ਸੁਪਨਾ ਤਾਂ ਨਹੀਂ ਦੇਖੀ ਜਾਂਦੇ।
ਹਾਂਜੀ। <laughs> ਵੀ ਆ ਗਿਆ ਕੁਲਵੀਰ ਸਿੰਘ, ਪਹੁੰਚ ਗਿਆ ਕਿ ਨਹੀਂ ਹੈ?
ਹਾਂ ਬਾਕੀ ਵੀ ਹਾਂ ਆਪਾਂ ਨੇ ਸੁਪਨਾ ਲੈਤਾ ਸੀ, ਚੱਲ ਵੀ ਪੂਰਾ ਹੋ ਗਿਆ ਆਪਣਾ ਨਾ।
ਜੀ।
ਤੇ ਬਹੁਤ ਵਧੀਆ ਲੱਗਿਆ ਤੇ ਬਹੁਤ ਵਧੀਆ ਖੇਡੇ।
ਜੀ।
ਤੇ
ਉਹਦਾ ਜਦੋਂ ਅਸੀਂ ਖੇਡ ਕੇ ਫਿਰ ਪਿੰਡ ਆਏ, ਪਿੰਡ ਕੀ ਮਾਹੌਲ ਸੀ?
ਪਿੰਡ ਦਾ ਬਾਈ ਮਾਹੌਲ ਪੁੱਛ ਹੀ ਨਾ, ਐ ਸੋਚਿਆ ਸੀਗਾ ਵੀ ਪਿੰਡ ਵੀ ਹਾਂ ਹੋਊਗਾ ਇਕੱਠ ਬੱਠ ਵੀ ਵਧੀਆ, ਚੱਲ ਆਪਣਾ ਮਾਣ ਤਾਣ ਕਰਨਗੇ, ਪਰ ਇੰਨਾ ਨਹੀਂ ਸੋਚਿਆ ਸੀ ਇੰਨਾ ਜ਼ਿਆਦਾ ਕਰਨਗੇ ਵੀ ਨਜਾਇਜ਼ ਹੀ ਇਕੱਠ ਸੀਗਾ, ਬਾਹਲਾ ਜ਼ਿਆਦਾ ਪਿਆਰ ਦਿੱਤਾ ਪਿੰਡ ਨੇ ਨਜਾਇਜ਼।
ਉਹ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ ਨਾ। ਵੀ ਪਿੰਡ ਨੇ ਬਹੁਤ ਹਨਾ ਜੀ, ਵੀ ਪਿੰਡ ਨੇ ਸਾਰੇ ਪਿੰਡ ਨੇ ਬਾਈ ਦਾ ਵੀ ਧੁਰੋਂ ਲੈ ਕੇ ਵੀ ਬੁਢਲਾਡੇ ਬਾਈ ਉਤਰਿਆ ਸੀ ਹਨਾ ਟ੍ਰੇਨ ਤੋਂ, ਤੇ ਉੱਥੋਂ ਪਿੰਡ ਤੱਕ ਟਰੈਕਟਰਾਂ ਦੇ ਲਾਈਨ ਨਹੀਂ ਟੁੱਟਦੀ ਸੀ, ਇੰਨਾ ਵੀ ਇਕੱਠ ਸੀਗਾ ਲੋਕਾਂ ਦਾ, ਟਰੈਕਟਰਾਂ ਦੇ, ਮੋਟਰਸਾਈਕਲਾਂ ਦੇ ਲੋਕ, ਟਰਾਲੀਆਂ ਭਰੀਆਂ ਹੋਈਆਂ ਸੀਗੀਆਂ।
ਹਾਂ ਹਾਂ
ਉਹ ਵੀ ਤੁਹਾਨੂੰ ਵੀਡੀਓ ਸ਼ੇਅਰ ਕਰ ਦਾਂਗੇ ਵਿੱਚ ਹੀ ਹਨਾ, ਇਹਦੇ ਦਿਖਾ ਦਾਂਗੇ।
ਹਾਂ
ਤੇ ਹੁਣ ਬਾਈ ਫਿਰ ਹੁਣ ਸੀਜ਼ਨ ਆਫ ਹੋਇਆ ਪਿਆ ਨਾ ਹੁਣ ਤਾਂ, ਹੁਣ ਫਿਰ ਪ੍ਰੈਕਟਿਸ ਤੇ।
ਹੁਣ ਸੀਜ਼ਨ ਆਫ ਹੋਇਆ ਬਸ ਹੁਣ। ਹਾਂ, ਤਿਆਰੀ ਚੱਲੀ, ਬਸ ਥੋੜ੍ਹਾ ਟਾਈਮ ਜਾਣਾ ਬਾਹਰ।
ਹੁਣ ਜਿਵੇਂ ਤੁਸੀਂ ਦੇਖਿਆ, ਅੱਛਾ ਹੁਣ ਵੀ ਜਾਣਾ ਬਾਈ, ਹੁਣ ਕਿੱਥੇ ਜਾ ਰਹੇ ਹੋ?
ਹਾਂ, ਹੁਣ ਯੂਰਪ ਦੀ ਗੱਲ ਚੱਲੀ ਜਾਂਦੀ ਹੈ।
ਹੁਣ ਯੂਰਪ ਦੀ ਗੱਲ ਚੱਲੀ ਜਾਂਦੀ ਬਾਈ, ਉੱਧਰ ਵੀ ਜਾਊਗਾ ਹਨਾ।
ਹੂੰ
ਵੀ ਆਸ ਕਰਦੇ ਆ ਯਾਰ ਸਾਡੇ ਪਿੰਡ ਦਾ ਮੁੰਡਾ ਪਿੰਡ ਦਾ ਨਾਂ ਰੋਸ਼ਨ ਕਰਦਾ ਹਨਾ, ਆਪਣੇ ਇਲਾਕੇ ਦਾ ਨਾਂ ਰੋਸ਼ਨ ਕਰਦਾ। ਤੇ ਹੁਣ ਵੀ ਬਾਈ ਜਿਵੇਂ ਤੁਸੀਂ ਦੇਖਿਆ ਇਧਰ ਮੁੰਡਿਆਂ ਨੂੰ ਗਾਈਡ ਕਰਦੇ ਨੇ ਨਾ ਬਾਈ, ਆਥਣੇ ਸ਼ਾਮ ਨੂੰ ਇੱਥੇ ਪ੍ਰੈਕਟਿਸ ਕਰਦੇ ਨੇ, ਨਾਲੇ ਆਪਦੀ ਪ੍ਰੈਕਟਿਸ ਹੋ ਜਾਂਦੀ ਆ, ਨਾਲੇ ਨਵੇਂ ਮੁੰਡੇ ਵੀ ਉਤਸ਼ਾਹਿਤ ਹੁੰਦੇ ਨੇ ਹਨਾ।
ਹਾਂ
ਵੀ ਪਿੰਡ 'ਚ ਆਪਣੇ ਯਾਰ ਵਧੀਆ ਲੋਕਾਂ ਨੂੰ ਸ਼ੌਂਕ ਹੈ ਕਬੱਡੀ ਖੇਡਣ ਦਾ ਹੁਣ।
ਹੋਰ ਬਈ ਹਟੀ ਗਏ ਸੀਗੇ ਸਾਰੇ, ਦੂਰੀ ਵਾਰ ਆਉਣ ਲੱਗੇ ਨੇ।
ਹਾਂ, ਹੁਣ ਜਮਾਂ ਹੀ ਵੀ ਹੂੰ ਹਾਂ
ਇਹਨਾਂ ਨੂੰ ਐ ਲੱਗਿਆ ਵੀ ਹਾਂ ਕਿਸੇ ਦਾ ਕੁਝ ਬਣਿਆ। ਇਹਨਾਂ ਨੂੰ ਜਦੋਂ ਦੇਖ ਕੇ ਐ ਲੱਗਦਾ ਵੀ ਹਾਂ ਕਬੱਡੀ 'ਚ ਬਾਕੀ ਦਾ ਕੁਝ ਬਣਿਆ, ਵੀ ਆਪਣੇ ਇੱਕ ਪਿੰਡ ਦੇ ਮੁੰਡੇ ਨੇ ਬਹੁਤ ਆਪਣਾ ਹਾਸਲ ਕੀਤਾ।
ਜੀ ਹਾਂ ਹਾਂ
ਜਿਹਨੂੰ ਸਾਈਕਲ ਨਹੀਂ ਹੈਗਾ ਸੀ ਯਾਰ, ਮੈਂ ਕੌਡੀ ਦੇ ਸਿਰ ਤੇ ਜਹਾਜ਼ਾਂ 'ਤੇ ਬਿਠਾ ਤੇ ਨੇ।
ਬਈ ਸਹੀ ਗੱਲ ਹੈ ਬਾਈ ਜੀ।
ਐ ਹੁਣ ਲੋਕ ਇੱਥੇ ਦੇ ਕਿੰਨੇ ਜਵਾਕ ਆਉਣ ਲੱਗ ਗਏ, ਖੇਡਣ ਲੱਗ ਗਏ ਹੁਣ।
ਜੀ
ਚੱਲ ਇਹਨਾਂ ਨੂੰ ਐ ਵੀ ਸਾਡਾ ਵੀ ਕੁਝ ਬਣੂ।
ਘਰੋਂ ਰਹੀ ਹੈ ਬਈ ਸਪੋਰਟ ਸ਼ੁਰੂ ਕਿ ਕਿਵੇਂ?
ਹਾਂ, ਪੂਰਾ ਫੁੱਲ ਸਪੋਰਟ ਰਹੀ ਹੈ ਬਈ।
ਤੇ ਹੁਣ ਘਰ ਦੇ ਕਰਦੇ ਆ ਮਾਣ ਪੂਰਾ?
ਹਾਂ, ਪੂਰਾ ਬਈ।
ਹੁਣ ਹੱਸਦੇ ਖੇਡਦੇ ਨੇ। ਪਹਿਲਾਂ ਚਲੋ ਮਾੜਾ ਦੌਰ ਦੇਖਣਾ ਪੈਂਦਾ ਨਾ, ਚਲੋ ਸਟਰਗਲ ਨਾਲ ਹੀ ਸਾਰਾ ਕੁਝ ਹੁੰਦਾ, ਤੇ ਹੁਣ ਵਧੀਆ ਸਾਰੀ ਗੱਲਬਾਤ ਓਕੇ ਆ ਜਮਾਂ।
ਹਾਂ ਬਈ, ਹਾਂ, ਸਾਰੀ ਗੱਲ ਬਾਤ ਓਕੇ।
ਹੁਣ ਫਿਰ ਕੀ ਏਮ ਹੈ ਜ਼ਿੰਦਗੀ ਦਾ, ਹੁਣ ਕਿੱਥੇ ਕੀ ਸੋਚਿਆ ਹੋਇਆ ਵੀ ਹੁਣ ਵੀ ਆਹ ਕੰਮ ਆਪਾਂ ਕਰਨਾ
ਬਸ ਆਹੀ ਬਈ ਗੇਮ ਹੀ ਖੇਡਣੀ ਆ, ਹੋਰ ਜ਼ਿਆਦਾ ਤਰੱਕੀਆਂ ਕਰਨੀਆਂ।
ਜੀ? ਤੇ ਗੇਮ ਦੇ ਵਿੱਚ ਵੀ ਕੀ ਹਾਸਲ ਕਰਨਾ ਆਪਾਂ, ਵੀ ਇੱਕ ਹੁੰਦਾ ਨਾ ਟੀਚਾ ਵੀ ਆਪਾਂ ਆਹ ਜਿੱਤਣਾ ਚੀਜ਼, ਆਹ ਟੂਰਨਾਮੈਂਟ ਜਿੱਤਣਾ, ਜਾਂ ਜਿਵੇਂ ਵੀ ਇੱਥੇ ਬੈਸਟ ਰਹਿਣਾ
ਨਾ ਬਸ ਐਂ ਆ ਬਈ ਵੀ ਇੰਨਾ ਆਪਦਾ ਇੰਨਾ ਕੁ ਪ੍ਰੋਪਰ ਰੱਖਣਾ ਵੀ ਹੋਰ ਜ਼ਿਆਦਾ ਤਾਂ ਮੈਨੂੰ ਨਾਲ ਕੁਛ ਵੀ ਨਹੀਂ, ਵੀ ਹੋਰ ਬਹੁਤ ਜ਼ਿਆਦਾ ਨਾਂ ਬਣਾਉਣਾ।
ਜੀ। ਜੀ ਜੀ
ਬਈ ਇਹ ਮੈਨੂੰ ਲੱਗਦਾ ਵੀ ਇਹ ਤਾਂ ਸ਼ੇਰ ਚ ਜਿਵੇਂ ਕਹਿੰਦੇ ਪੂਣੀ ਵੀ ਨਹੀਂ ਕੱਤੀ।
ਹਾਂ ਸਹੀ ਗੱਲ ਹੈ ਬਾਈ, ਕਹਿੰਦਾ ਹਲੇ ਸੇਰ ਚੋਂ ਪੂਣੀ ਵੀ ਨਹੀਂ ਕੱਤੀ, ਵੀ ਹਲੇ ਤਾਂ ਯਾਰ ਜ਼ਿੰਦਗੀ ਸ਼ੁਰੂਆਤ ਹੈ, ਹਲੇ ਤਾਂ ਇੱਕ ਦੇਸ਼ ਗਿਆ ਬਾਈ, ਹਲੇ ਆਸ ਕਰਦੇ ਆ ਨਾ ਵੀ ਸਾਰੇ ਮੁਲਕ ਸਾਰੇ ਮੁਲਕਾਂ 'ਚ ਜਾਵੇ ਬਾਈ ਹਨਾ, ਪਿੰਡ ਦਾ ਨਾਂ ਰੋਸ਼ਨ ਕਰੇ ਤੇ ਗਰਾਊਂਡਾਂ ਨਾਲ ਇਸੇ ਤਰ੍ਹਾਂ ਜੁੜਿਆ ਰਹੇ ਬਾਈ।
ਹੂੰ ਹਾਂ, ਸ਼ੁਰੂਆਤ। ਹੂੰ ਹੂੰ ਹਾਂ
ਹਾਂਜੀ, ਹੁਣ ਆਪਣੇ ਨਾਲ ਮੁੰਡੇ ਹੋਰ ਵੀ ਜੁੜ ਗਏ ਹਨਾ ਵੀਡੀਓ ਦੇ ਵਿੱਚ, ਖੇਡ ਕੇ ਆਏ ਨੇ ਬਾਈ। ਹੋਰ ਕਿਵੇਂ ਮੁੰਡੇ ਸਾਰੇ ਠੀਕ ਹੋ?
ਵਧੀਆ ਵਧੀਆ ਬਾਈ, ਤੂੰ ਦੱਸ।
ਪਿਛਲੇ ਤੁਸੀਂ ਬੋਲਦੇ ਨਹੀਂ? ਵਧੀਆ ਬਾਈ।
ਵਧੀਆ ਬਾਈ, ਵਧੀਆ ਵਧੀਆ।
ਚਲੋ ਕੋਈ ਗੱਲ ਨਹੀਂ, ਝੱਕਦੇ ਨੇ ਨਾ ਵੀਡੀਓ ਨੂੰ ਦੇਖ ਕੇ, ਚਲੋ ਕੋਈ ਚੱਕਰ ਨਹੀਂ। ਤੇ ਆਪਾਂ ਕੁਲਵੀਰ ਬਾਈ ਦੀ ਜ਼ਿੰਦਗੀ ਬਾਰੇ ਗੱਲਾਂ ਬਾਤਾਂ ਕਰ ਰਹੇ ਸੀ ਹਨਾ ਪਹਿਲਾਂ, ਤੇ ਉੱਥੋਂ ਹੀ ਸ਼ੁਰੂ ਕਰਦੇ ਹਾਂ। ਤੇ ਬਾਈ ਕਹਿੰਦਾ ਮੈਂ ਛੋਟਾ ਜਿਹਾ ਹੁੰਦਾ ਹੀ ਵੀ ਵੱਡੇ ਖੇਡਦੇ ਹੁੰਦੇ ਸੀ ਨਾ ਆਪਣੇ ਪਿੰਡ ਦੇ, ਕਈ ਖਿਡਾਰੀ ਹੋਏ ਨੇ ਆਪਣੇ ਪਿੰਡ ਦੇ ਅੰਤਰਰਾਸ਼ਟਰੀ, ਪਹਿਲਾਂ ਜਾਦੂ ਹੋਇਆ ਬਾਈ ਹਨਾ, ਤੇ ਇੱਕ ਦੋ ਹੋਰ ਹੋਏ ਨੇ ਮੇਰੇ ਨਹੀਂ ਯਾਦ ਹੋਣਗੇ ਨਾ ਕਿਉਂਕਿ ਮੇਰੀ ਉਮਰ ਤੋਂ ਬਹੁਤ ਵੱਡੇ ਨੇ ਉਹ।
ਹਾਂ
ਤੇ ਉਸ ਤੋਂ ਬਾਅਦ ਬਾਈ ਨੂੰ ਸ਼ੌਂਕ ਪਿਆ ਕਬੱਡੀ ਦਾ, ਘਰੋਂ ਵੀ ਬਾਈ ਕਹਿੰਦਾ ਵੀ ਸਪੋਰਟ ਰਹੀ ਬਹੁਤ, ਪਰ ਘਰੇ ਗਰੀਬੀ ਹੋਣ ਕਾਰਨ ਥੋੜਾ ਜਿਹਾ ਨਾ ਦਿੱਕਤ ਆਉਂਦੀ ਸੀ ਆਉਣ ਜਾਣ 'ਚ।
ਤੇ ਖੁਰਾਕ ਖਰੂਕ ਦਾ ਕਿਵੇਂ ਕੀ ਸਿਸਟਮ ਰਿਹਾ ਬਾਈ ਸ਼ੁਰੂ ਤੋਂ? ਫਿਰ ਕਬੱਡੀ ਹੁਣ ਖੁਰਾਕ ਵੀ ਭਾਲਦੀ ਹੈ।
ਖੁਰਾਕ ਦਾ ਤਾਂ ਐ ਸੀ ਬਈ, ਜੇਬ 'ਚ ਭਾਵੇਂ ਦਸ ਰੁਪਈਏ ਨੇ ਹੁੰਦਾ ਸੀ ਵੀ ਅੱਜ ਦੇ ਕੇਲੇ ਖਾ ਲਾ, ਕੱਲ੍ਹ ਦੀ ਦੇਖੀ ਜਾਊ।
ਹੂੰ
ਵੀ ਆ ਵੀ ਇੱਕ ਇੱਕ ਦਿਨ ਦਾ ਕਰੀ ਗਿਆ ਅਰੇਂਜਮੈਂਟ, ਕਦੇ ਕਿਵੇਂ ਕਦੇ ਨਾਲ। ਤੁਹਾਨੂੰ ਦੱਸਿਆ ਮੈਂ ਕੰਮ ਵੀ ਕਰਦਾ ਰਿਹਾ ਆਦਾ, ਐ ਨਹੀਂ ਉਹਦੇ ਨਾਲ ਕੋਈ ਕੰਮ ਕਰਾਂਗੇ ਚਾਰ ਰੁਪਈਏ ਫੇਰ ਹੀ ਆਉਣਗੇ।
ਜੀ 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 ਬਾਈ, ਪਹਿਲਾਂ ਤਾਂ
ਤੇ ਐਂ ਵੀ ਨਾਲ ਕੰਮ ਕਰਦੇ ਵੀ ਕਰੀ ਜਾਂਦੀ ਸੀ ਅਰੇਂਜਮੈਂਟ ਨਾਲ, ਕਿਉਂਕਿ ਆਪਣੇ ਘਰੇ ਖੁਰਾਕਾਂ ਵੀ ਹੋਰ ਤੇ ਦਲੀਆ ਹੁੰਦਾ, ਜਿਵੇਂ ਦਲੀਆ ਉਹ ਵੀ ਘਰੇ ਦੇਸੀ ਖੁਰਾਕਾਂ, ਐ ਨਹੀਂ ਸੋਚਿਆ ਵੀ ਆਪਣੇ ਮਹਿੰਗੀ ਖੁਰਾਕ ਖਾਣੀ ਆ, ਵੀ ਘਰ ਦੀਆਂ ਖੁਰਾਕਾਂ ਖਾ ਸਕਦੇ।
ਜੀ ਜੀ ਜੀ। ਇੱਕ ਬਈ ਇਹਦਾ ਪ੍ਰੋਟੀਨ ਪੁੱਪੇ ਦਾ ਬੜਾ ਯਾਰ ਚੱਕਰ ਪੈਂਦਾ, ਕੀ ਚੱਕਰ ਹੈ ਇਹ?
ਜ਼ਰੂਰੀ ਆ ਬਈ ਉਹ ਵੀ ਫਿਰ ਜ਼ਰੂਰੀ ਆ ਪ੍ਰੋਟੀਨ ਜ਼ਰੂਰੀ ਆ।
ਹੈ ਪ੍ਰੋਟੀਨ ਵਗੈਰਾ ਜ਼ਰੂਰੀ ਹੈ। ਇੱਕ ਸਟੀਰੋਇਡ ਬਾਰੇ ਗੱਲ ਕਰਦੇ ਨੇ ਲੋਕ, ਉਹ ਕੀ ਸਿਸਟਮ ਹੁੰਦਾ?
ਉਹ ਵੀ ਬਈ ਬੰਦਿਆਂ ਵਾਸਤੇ ਹੀ ਬਣਿਆ ਵੀ ਕਹਿਣ ਦਾ ਮਤਲਬ ਵੀ ਸਾਰਾ ਕੁਝ ਜਿਹੜਾ ਹਿਸਾਬ ਨਾਲ ਸੈੱਟ ਤੇ ਕੋਈ ਨੌਲੇਜ ਨਾਲ ਕੋਈ ਵੀ ਚੀਜ਼।
ਵੀ ਨੌਲੇਜ ਨਾਲ ਕਰ ਸਕਦੇ ਆਪਾਂ ਨਾ ਕੁਝ ਵੀ ਕਰ ਲਓ, ਪਰ ਨੌਲੇਜ ਨਾਲ ਕਰ ਲਓ।
ਹਾਂ ਹਾਂ,
ਠੀਕ ਹੈ ਵੀਰੇ। ਤੇ ਇੱਕ ਸੁਣਦੇ ਆ ਵੀ ਕਬੱਡੀ 'ਚ ਨਸ਼ਾ ਬਹੁਤ ਚੱਲਦਾ ਹੈ, ਉਹਦਾ ਕੀ ਗੱਲਬਾਤ ਹੁੰਦੀ ਹੈ?
ਨਸ਼ਾ ਤਾਂ ਬਈ ਹੁਣ ਤੋਂ ਲਾਲਾ ਕਬੱਡੀ ਦੇ ਵਿੱਚ ਲੋਕਾਂ ਨੂੰ ਦੇ ਵੀ ਇੰਨਾ ਕੁਛ ਦਿੱਤਾ, ਤੇ ਵਿੱਚ ਹੁਣ ਮੰਨ ਲਾ ਕਲਾਸ ਦੇ ਵਿੱਚ ਕਿੰਨੇ ਜਾਣੇ ਹੁੰਦੇ ਨੇ, ਉਹਦੇ ਵਿੱਚ ਐ ਮੰਨ ਲਾ ਵੀ ਤੂੰ ਸਾਰੇ ਤਾਂ ਪੜ੍ਹਦੇ ਨਹੀਂ ਹੁੰਦੇ, ਵਿੱਚ ਨਲਾਇਕ ਵੀ ਹੁੰਦੇ ਨੇ।
ਹੂੰ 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 ਜੀ
ਐਂ ਕੰਮ ਕਬੱਡੀ ਦਾ, ਵਿੱਚ ਕਬੱਡੀ ਦਾ ਨਾਂ ਲੈ ਕੇ ਵਗ ਜਾਂਦੇ ਨੇ, ਉੱਥੇ ਨਸ਼ੇ ਪੱਤੇ ਕਰਕੇ ਮੁੜ ਆਉਂਦੇ ਨੇ, ਉਹ ਬੰਦੇ ਕਬੱਡੀ ਦੇ ਦਾਗ ਲਾਈ।
ਠੀਕ ਹੈ ਬਾਈ।
ਐ ਹੁਣ ਐ ਲਾ ਲਾ ਕਬੱਡੀ ਨੇ ਲੋਕਾਂ ਨੂੰ ਵਿੱਚ ਖਿਡਾਰੀਆਂ ਨੂੰ ਲਾ ਲਾ ਵੀ ਕਿੰਨਾ ਕੁਛ ਦਿੱਤਾ ਕਬੱਡੀ ਨੇ ਦਿੱਤਾ, ਵੀ ਉਹਨੇ ਸਹੀ ਨੀਤੀ ਤੇ ਮਤਲਬ ਸਹੀ ਖੇਡਦੇ ਸੀ ਉਹ ਕਬੱਡੀ ਕਰਕੇ ਉਹਨਾਂ ਨੂੰ ਬਹੁਤ ਕੁਝ ਦਿੱਤਾ।
ਜੀ। ਇਹ ਤਾਂ ਹੈ ਬਾਈ।
ਹੁਣ ਜਿਹੜੇ ਬੰਦੇ ਖੇਡਣਾ ਨਹੀਂ ਕਰਨਾ ਨਹੀਂ, ਬਸ ਘਰੋਂ ਨਿਕਲ ਕੇ ਸ਼ੁਗਲ ਮੇਲਾ ਕਰਕੇ ਆ ਗਏ, ਨਸ਼ਾ ਕਰੇ, ਦਾਰੂਆਂ ਪੀ ਆਏ ਬਸ।
ਠੀਕ ਹੈ, ਇਹਦਾ ਤਾਂ ਇੱਕ ਬਾਈ ਨਿਊਜ਼ੀਲੈਂਡ ਜਾ ਕੇ ਆਇਆ ਬਾਈ, ਉੱਥੇ ਕੀ ਕੁਝ ਦੇਖਣ ਨੂੰ ਮਿਲਿਆ ਯਾਰ, ਕਿਵੇਂ ਫਰਕ ਕੀ ਹੈ ਮਾਹੌਲ ਦਾ ਆਪਣੇ ਦਾ?
ਬਹੁਤ ਬਈ, ਜਿਹਨੂੰ ਆਪਾਂ ਜੰਨਤ ਕਹਿੰਦੇ ਆ, ਜੰਨਤ ਹੀ ਆ ਉਹ ਉਹ ਜੰਨਤ ਆ ਉੱਥੇ।
ਹੂੰ ਦੇਖ ਕੇ ਆ ਜਾਂਦੇ ਅੱਖਾਂ ਮੂਹਰੇ ਫਿਲਮ ਜੀ ਹੁਣ ਫੇਰ ਬਣ ਜਾਂਦੀ ਉਵੇਂ।
ਹਾਂ, ਬਣ ਜਾਂਦੀ ਆ ਬਈ, ਆਪਣੇ ਨਾਲ ਕਲੋਲ ਜੀ ਹੋਈ ਜਾਂਦੀ ਹੈ।
ਚਲੋ ਜੀ, ਚਲੋ ਕੋਈ ਚੱਕਰ ਨਹੀਂ, ਗਰਾਊਂਡ 'ਚ ਬੈਠੇ ਆ ਯਾਰ, ਫੁੱਟਬਾਲ ਖੇਡੀ ਨਾ, ਫੁੱਟਬਾਲ ਇੱਧਰ ਆ ਜਾਂਦੀ ਆ, ਫਿਰ ਵੀਡੀਓ ਰੋਕਣੀ ਪੈਂਦੀ ਆ ਥੋੜੀ ਜਿਹੀ, ਕੋਈ ਚੱਕਰ ਨਹੀਂ। ਚਲੋ ਤੇ ਹਾਂ ਬਾਈ ਨੂੰ ਪੁੱਛਦੇ ਆਪਾਂ ਦੁਬਾਰਾ ਫੇਰ ਹਨਾ, ਉਹੀ ਵੀ ਟੈਕਨੀਕਲ ਇਸ਼ੂ ਆ ਜਾਂਦੇ ਨੇ, ਚਲੋ ਰੁਕਣਾ ਪੈਂਦਾ ਥੋੜਾ ਜਿਹਾ ਨਾ।
ਹੂੰ
ਤੇ ਨਿਊਜ਼ੀਲੈਂਡ ਜਾ ਕੇ ਆਏ ਬਾਈ, ਕੀ ਸਿਸਟਮ ਸੀ ਉੱਥੇ, ਕਿਵੇਂ ਦੇਖ ਕੇ ਆਏ ਮਾਹੌਲ ਪੂਰਾ ਉੱਥੇ?
ਬਹੁਤ ਵਧੀਆ ਬਈ, ਬਹੁਤ ਸੋਹਣਾ, ਬਹੁਤ ਸੋਹਣਾ ਦੇਸ਼ ਹੈ ਯਾਰ, ਬਹੁਤ ਜ਼ਿਆਦਾ ਨਜਾਇਜ਼ ਹੀ ਜੰਨਤ ਹੀ ਇੱਕ ਤਰ੍ਹਾਂ ਦੀ।
ਜੀ ਠੀਕ ਹੈ ਵੀਰੇ। ਤੇ ਉੱਥੇ ਫਿਰ ਗਰਾਊਂਡਾਂ 'ਚ ਵਧੀਆ ਪ੍ਰਦਰਸ਼ਨ ਕਰਕੇ ਆਏ ਪੂਰਾ?
ਹਾਂ ਪੂਰਾ ਬਈ, ਸਾਰਿਆਂ ਨਾਲੋਂ ਵੱਧ ਮੈਚ ਜਿੱਤਿਆ ਆਪਣੀ ਟੀਮ ਨੇ ਉੱਥੇ।
ਠੀਕ ਹੈ ਵੀਰੇ, ਜੀ ਵਧੀਆ ਗੱਲ ਹੈ ਨਾ ਫਿਰ ਉਹ ਤਾਈਓ ਬਾਈ ਨੂੰ ਹੁਣ ਦੁਬਾਰਾ ਫੇਰ ਯੂਰਪ ਦਾ ਟੂਰ ਲਾ ਕੇ ਆਊਗਾ ਬਾਈ ਹਨਾ, ਤਿੰਨ ਚਾਰ ਮਹੀਨੇ ਬਾਹਰ ਖੇਡਣ ਜਾਊਗਾ।
ਹੂੰ
ਇਹ ਵੀ ਇੱਕ ਕਬੱਡੀ ਖਿਡਾਰੀ ਵਾਸਤੇ ਯਾਰ ਸੁਪਨਾ ਹੀ ਹੁੰਦਾ ਇਹ, ਤੇ ਉਹ ਜਦੋਂ ਸੱਚ ਹੁੰਦਾ ਤਾਂ ਖੁਸ਼ੀ ਦਿਲੋਂ ਹੁੰਦੀ ਆ ਬੰਦੇ ਨੂੰ।
ਹੂੰ
ਤੇ ਉੱਥੇ ਬਾਈ ਫਿਰ ਡਾਲਰ ਡੂਲਰ ਜਿੱਤੇ ਪੂਰੇ ਹੈ?
ਹਾਂ ਬਈ, ਬਹੁਤ ਵਧੀਆ।
ਵਧੀਆ ਰਿਹਾ ਸਿਸਟਮ। ਆਪਾਂ ਗੱਲ ਕਰ ਲਈ ਹਨਾ ਵੀ ਸ਼ਰੀਕੇਬਾਜ਼ੀ ਹੁੰਦੀ ਹੈ ਸਭ ਦੀ ਹਨਾ, ਵੀ ਰਿਸ਼ਤੇਦਾਰ ਇੱਕ ਦੋ ਲੱਗਦੇ ਜੇ ਹੁੰਦੇ ਨੇ, ਹੁਣ ਕਰਦੇ ਨੇ ਮਾਣ ਉਹ ਕਿ ਹੁਣ ਕਿ ਹੁਣ ਵੀ ਕਰਦੇ ਨੇ ਲਿਚ ਕੜੀਚੀਆਂ ਕਿ ਨਹੀਂ?
ਹੂੰ ਹੂੰ ਸਾਰੀ ਕਰਦੇ ਨੇ ਬਈ, ਸਾਰੀ ਕਰਦੇ ਨਾ ਨਾ ਸਾਰੀ ਕਰਦੇ ਨੇ। ਹੁੰਦਾ ਹੀ ਆ ਬਈ ਯਾਰ, ਜਦੋਂ ਅੱਜ ਤੱਕ ਆਪਾਂ ਕਿਸੇ ਨੂੰ ਕੁਛ ਕਰਕੇ ਨੀ ਦਿਖਾਉਂਦੇ, ਹੂੰ ਜਦੋਂ ਆਪਾਂ ਕੋਈ ਕਰਕੇ ਦਿਖਾਉਣਾ ਵੀ ਫਿਰ ਚੰਗਾ ਕਹਿੰਦੇ ਆ, ਪਹਿਲਾਂ ਵੀ ਫਿਰ ਮਾੜਾ ਕਹਿੰਦੇ ਆ।
ਹਾਂਜੀ ਹਾਂ ਜੀ।
ਹੈਂ।
ਤੇ ਇੱਕ ਮੈਂ ਸੁਣਿਆ ਸੀ ਵੀ ਤੁਹਾਡੇ ਗਵਾਂਢੀ ਗੁੰਡੀਆਂ ਨਾ ਮਜ਼ਾਕ ਕਰਦੇ ਸੀ ਤੁਹਾਡੇ ਨਾਲ ਵੀ ਪਾ ਲਿਆ ਜਹਾਜ਼ ਦੀ ਹੱਥ ਟਾਕੀ ਨੂੰ ਹੱਥ, ਹੁਣ ਕਿਵੇਂ ਆ ਸਿਸਟਮ?
ਕਈ ਵਾਰ ਹੁੰਦਾ ਵੀ ਐ ਸੀ, ਉਹ ਗੱਲ ਐ ਸੀਗੀ, ਮੈਂ ਛੋਟਾ ਮੈਂ ਕਿਹਾ ਕਰਾਂ ਉਹਨੂੰ ਮੈਂ ਵੀ ਬਸ ਮੈਂ ਪਾ ਲੈਣਾ ਜਹਾਜ਼ ਦੀ ਟਾਕੀ ਨੂੰ ਹੱਥ।
ਕਿਵੇਂ ਸੀ ਬਈ? ਹਾਂ ਹੂੰ
ਫਿਰ ਉਹ ਮੈਨੂੰ ਫਿਰ ਉਹ ਮੈਨੂੰ ਕਹਿਣ ਲੱਗ ਗਿਆ ਟੀਚਰ, ਕਦੋਂ ਪਾਉਣਾ ਜਹਾਜ਼ ਦੀ ਟਾਕੀ ਨੂੰ ਹੱਥ, ਕਦੋਂ ਪਾਉਣਾ?
ਹੂੰ
ਫਿਰ ਉਹ ਸੁਪਨਾ ਸੱਚ ਹੋ ਗਿਆ। ਫਿਰ ਫਿਰ ਮੈਨੂੰ ਕਹਿੰਦਾ ਹੁਣ ਪਾ ਹੀ ਲਿਆ। ਮੈਂ ਕਿਹਾ ਹਾਂ ਪਾ ਹੀ ਲਿਆ। ਮੈਂ ਕਿਹਾ ਤੈਨੂੰ ਕਿਹਾ ਸੀ ਨਾ ਮੈਂ।
ਹਾਂ। ਤੇ ਇੱਕ ਬਈ ਯਾਰਾਂ ਮਿੱਤਰਾਂ ਦੀ ਸਪੋਰਟ ਕਿੰਨੀ ਕੁ ਰਹੀ ਹੈ ਸ਼ੁਰੂ ਤੋਂ ਤੇ ਹੁਣ ਤੱਕ?
ਯਾਰਾਂ ਮਿੱਤਰਾਂ ਦੀ ਸਪੋਰਟ ਬਈ ਬਹੁਤ, ਜਿਵੇਂ ਹੈਪੀ ਹੋ ਗਿਆ ਆਪਣਾ, ਲਹਿਰੀ ਵਪਾਰੀ, ਹੈਪੀ ਵਪਾਰੀ ਹੋ ਗਿਆ, ਜਿਵੇਂ ਬੱਗਾ ਹੋ ਗਿਆ, ਜਿੰਮੀ ਹੋ ਗਿਆ, ਸਾਰਿਆਂ ਨਾਲੋਂ ਵੱਧ ਸਪੋਰਟ ਰਹੀ ਆ ਮੈਨੂੰ ਮੰਗੂ ਦੀ।
ਹਾਂ ਹਾਂ ਜੀ ਜੀ ਜੀ
ਮੰਗੂ ਦੀ ਫੁੱਲ ਸਪੋਰਟ ਰਹੀ ਆ ਮੈਨੂੰ, ਮੰਨ ਕੇ ਚੱਲ ਆਪਣਾ ਭਾਈਆਂ ਤੋਂ ਵੀ ਵੱਧ ਕੇ ਕਰਦਾ ਉਹ, ਤੇ ਆਪਣੇ ਬੰਦੇ ਨੇ ਚੰਗੇ ਮਾੜੇ ਟਾਈਮ 'ਚ ਆਪਣੇ ਨਾਲ ਰਿਹਾ ਪੂਰਾ, ਤੇ ਆਪਣੇ ਹਮੇਸ਼ਾ ਉਹਨੂੰ ਨਾਲ ਰੱਖਿਆ।
ਜੀ ਜੀ। ਬਈ ਦੱਸਦਾ ਹੁੰਦਾ ਯਾਰ, ਜਿਵੇਂ ਜਦੋਂ ਕਹਿੰਦਾ ਵੀ ਪਿੰਡ ਚੋਂ ਮੋਟਰਸਾਈਕਲ ਮੰਗਣੇ ਸੀ ਤਾਂ ਮੰਗੂ ਨਾਲ ਹੁੰਦਾ ਸੀ ਉਦੋਂ ਵੀ ਖੇਡਣ ਵਾਸਤੇ ਮੋਟਰਸਾਈਕਲ ਵੀ ਮੰਗਣੇ ਪੈਂਦੇ ਸੀ ਯਾਰ ਕਈ ਵਾਰੀ ਵੀ, ਮਰ ਮੰਗੂ ਨਾਲ ਹੀ ਹੁੰਦਾ ਸੀ ਹਨਾ।
ਹਾਂ, ਰਾਤ ਦੇ ਕਈ ਵਾਰ ਦੋ ਦੋ ਵੱਜ ਜਾਂਦੇ, ਤਿੰਨ ਤਿੰਨ ਵੱਜ ਜਾਂਦੇ, ਅਸੀਂ ਨਾਲ ਹੀ ਹੁੰਦਾ ਸਾਡੇ।
ਤੇ ਹੁਣ ਵੀ ਬਾਈ ਨੇ ਵੀ ਕੋਈ ਉਹ ਨਹੀਂ ਰੱਖਿਆ ਹਨਾ, ਜਦੋਂ ਬਾਈ ਨੂੰ ਏਅਰਪੋਰਟ ਤੋਂ, ਹਾਂ ਤੇ ਹੁਣ ਚੰਗੇ ਟਾਈਮ 'ਚ ਵੀ ਰੱਖਿਆ ਬਾਈ, ਜਦੋਂ ਏਅਰਪੋਰਟ ਤੋਂ ਆਇਆ ਹਨਾ, ਛੱਡਣ ਵੇਲੇ ਵੀ ਬਾਈ ਨਾਲ ਸੀ ਮੰਗੂ ਤੇ ਲਿਆਉਣ ਵੇਲੇ ਫਿਰ ਨਾਲ ਹੀ ਸੀ ਉਹ ਜੀ।
ਹੂੰ ਜੇ ਮਾੜੇ ਟਾਈਮ 'ਚ ਮਾੜੇ ਟਾਈਮ 'ਚ ਨਾ ਆਪਣੇ ਨਾਲ ਸੀ, ਉਹ ਚੰਗੇ ਟਾਈਮ 'ਚ ਵੀ ਆਪਣੇ ਨਾਲ ਆ। ਹਾਂ ਹਾਂ ਨਾਲ ਹੀ ਸੀ, ਅੱਗੇ ਵੀ ਨਾਲ ਹੀ ਰੱਖਾਂਗੇ ਉਹਨੂੰ ਆਪਾਂ, ਉਹ ਨਹੀਂ ਛੱਡਦੇ ਕਿਉਂਕਿ ਆਪਣਾ ਉਹਨੇ ਨਾ ਆਪਣਾ ਬਹੁਤ ਕਰਦਾ ਬਾਈ ਯਾਰ, ਉਹ ਨਜਾਇਜ਼ ਕਰਦਾ।
ਤੇ ਵਧੀਆ ਲੱਗਦਾ ਯਾਰ ਸਿਸਟਮ, ਵਧੀਆ ਗੱਲ ਹੈ ਵੀਰੇ। ਹਾਂ ਵੀ ਭੁੱਲਣਾ ਹੀ ਚਾਹੀਦਾ ਯਾਰ ਉਹ ਗੱਲਾਂ ਨੂੰ ਹਨਾ ਜੀ। ਤੇ ਹੁਣ ਬਾਈ ਫਿਰ ਨਵੇਂ ਮੁੰਡੇ ਤਿਆਰ ਹੋ ਰਹੇ ਨੇ ਹਨਾ
ਹਾਂ ਬਈ, ਇਹਨਾਂ ਨੂੰ ਕਿਹਾ ਵੀ ਵੱਧ ਤੋਂ ਵੱਧ ਖੇਡੋ, ਮਿਹਨਤ ਵੀ ਜ਼ਰੂਰੀ ਆ ਪਰ ਖੇਡਣਾ ਜ਼ਰੂਰੀ ਆ।
ਜੀ।
ਜਿੰਨਾ ਆਪਾਂ ਖੇਡਾਂਗੇ ਗਰਾਊਂਡ 'ਚ ਉਨੀ ਜ਼ਿਆਦਾ ਫੇਰ ਹੀ ਕਬੱਡੀ ਆਊਗੀ ਸਰੀਰ 'ਚ।
ਜੀ ਜੀ।
ਹੈਂ, ਨਿੱਤ ਨਵਾਂ ਬੰਦਾ ਦਾ।
ਵੀ ਗਰਾਊਂਡ ਨੂੰ ਜਿੰਨਾ ਵੱਧ ਤੋਂ ਵੱਧ ਟਾਈਮ ਦੇਵਾਂਗੇ ਉਨਾ ਹੀ ਫਿਰ ਆਪਣਾ ਟਾਈਮ ਆਊਗਾ ਵਧੀਆ।
ਹਾਂ ਜਿੰਨਾ ਮਿਹਨਤ ਵੀ ਕਰੋ ਪਰ ਨਾਲ ਗਰਾਊਂਡ, ਮਿਹਨਤ ਇੱਕ ਆਪਣੀ ਫਿਟਨੈਸ ਵਾਸਤੇ ਹੁੰਦੀ ਹੈ, ਪਰ ਗਰਾਊਂਡ ਆ ਜਿਹੜਾ ਆਪਣਾ ਉਹ ਉਹਦੇ ਨਾਲ ਆਪਾਂ ਨੂੰ ਕਬੱਡੀ ਆਉਣੀ ਆ।
ਹੂੰ ਹੂੰ ਜੀ। ਤੇ ਹੁਣ ਤੁਸੀਂ ਬਾਈ ਫਿਰ ਸ਼ਾਮ ਸਵੇਰੇ ਲਾਉਣੇ ਮਿਹਨਤ,
ਹਾਂ ਸ਼ਾਮ
ਹੁਣ ਵੀ ਡੇਲੀ ਲਾਉਣੇ ਹੋ?
ਡੇਲੀ
ਫਿਰ ਉਦੋਂ ਬਾਅਦ ਮੈਚ ਹੁਣ ਕਦੋਂ ਸੀਜ਼ਨ ਹੁੰਦਾ ਬਾਈ ਤੁਹਾਡਾ ਸਿਸਟਮ?
ਸੀਜ਼ਨ ਬਸ ਹੁਣ ਹੁਣ ਤਾਂ ਮਾਟਾ ਟਾਮੇਟਾ ਮੇਲੇ 'ਚ ਚੱਲਦੇ ਆ, ਜਿਵੇਂ ਕਈ ਵਾਰ ਮਾਝੇ 'ਚ ਹੁੰਦਾ, ਕਈ ਵਾਰ ਹਰਿਆਣੇ 'ਚ ਹੁੰਦਾ।
ਹੂੰ ਹੂੰ
ਬਸ ਹੁਣ ਵੀ ਐਂ ਕਿ ਟਾਈਮ ਜੀ ਅਗਰ ਖੇਡਣਾ ਨਹੀਂ, ਗਰਮੀ ਬੜੀ ਨਹੀਂ, ਖੇਡਣ ਨੂੰ ਜੀ ਨਹੀਂ ਕਰਦਾ, ਫਿਰ ਸਰੀਰ ਦੇ ਵਿੱਚ ਗਰਮੈਸ਼ ਪੈ ਜਾਂਦੀ ਹੈ, ਵੀ ਫਾਇਦਾ ਨਹੀਂ।
ਵੀ ਗਰਮੀ ਲੋ ਪੈਂਦੀ ਯਾਰ ਵੀ ਉਹ ਫਾਇਦਾ ਨਹੀਂ ਕੋਈ ਹਨਾ, ਨੁਕਸਾਨ ਹੀ ਹੁੰਦਾ ਯਾਰ ਉਹ ਚੀਜ਼ਾਂ ਦਾ।
ਹੂੰ ਹਾਂ ਹਾਂ ਬਸ ਸਰਦੀ ਫਿਰ ਤਾਂ ਸਾਰਾ ਸਿਆਲ ਵਿਹਲ ਹੀ ਨਹੀਂ ਹੁੰਦੀ ਫਿਰ।
ਪਰ ਉਹਦਾ ਫਿਰ ਸਰਦੀ 'ਚ ਹੀ ਸੀਜ਼ਨ ਹੁੰਦਾ ਮਤਲਬ ਉਹਦਾ, ਫਿਰ ਤਾਂ ਵੀ ਡੇਲੀ ਮੈਚ ਮਿਲਦੇ ਆ ਹਨਾ।
ਹੂੰ ਹਾਂ
ਤੇ ਹੁਣ ਤਾਂ ਬਈ ਫਿਰ ਵਧੀਆ ਹੋਰ ਲਹਿਰਾਂ ਵਹਿਰਾਂ ਹੋ ਰਹੀਆਂ ਨੇ ਨਾ।
ਹਾਂ ਵਧੀਆ, ਮਾਲਕ ਦੀ ਕਿਰਪਾ, ਚੱਲ ਚੱਲੀ ਜਾਂਦਾ ਤੋਰੀ ਫੁਲਕਾ ਚੱਲ ਰਿਹਾ ਵੀ ਆਪਣਾ, ਚੱਲ ਜੇ ਇੱਕ ਕਿੱਤਾ ਮਿਲਾ ਕਰੀ ਜਾਂਦੇ ਆ ਵਧੀਆ ਆਪਾਂ।
ਵਧੀਆ ਗੱਲ ਹੈ ਚਲੋ ਹਨਾ। ਹਾਂ ਵਧੀਆ ਵੀ ਯਾਰ ਕਬੱਡੀ ਨੇ ਬਹੁਤ ਕੁਝ ਦਿੱਤਾ ਬਾਈ ਨੂੰ ਹਨਾ, ਵੀ ਸਾਇਕਲ ਤੋਂ ਜਹਾਜ਼ਾਂ ਤੱਕਦਾ ਸਫ਼ਰ ਯਾਰ ਵੀ ਵਧੀਆ ਰਿਹਾ ਬਾਈ ਦਾ ਸਿਸਟਮ ਹੁਣ ਤੱਕ।
ਹਾਂ ਹੂੰ ਹੂੰ
ਚਲੋ ਚੰਗਾ ਮਾੜਾ ਟਾਈਮ ਸਭ ਤੇ ਆਉਂਦਾ ਹਾਂ, ਤੇ ਹੁਣ ਸਿਸਟਮ ਠੀਕ ਹੈ।
ਹਾਂ ਹਾਂ।
ਹਾਂਜੀ, ਤਾਂ ਹੁਣ ਜਿਵੇਂ ਤੁਸੀਂ interview ਦੇਖੀ ਹੈ ਨਾ ਬਾਈ ਦੀ, ਵੀ ਬਹੁਤ ਵਧੀਆ ਲੱਗਿਆ ਯਾਰ ਬਾਈ ਦੀ ਜ਼ਿੰਦਗੀ ਬਾਰੇ ਜਾਣ ਕੇ, ਵੀ ਇੱਕ ਯਾਰ ਛੋਟੇ ਜਿਹੇ ਘਰ ਦਾ ਮੁੰਡਾ ਹਨਾ ਹੁਣ ਜਹਾਜ਼ਾਂ 'ਚ ਗੇੜੇ ਦੇ ਰਿਹਾ ਤੇ ਅੰਤਰਰਾਸ਼ਟਰੀ ਖਿਡਾਰੀ ਬਣ ਗਿਆ। ਵੀ ਸਾਡੇ ਪਿੰਡ ਨੂੰ ਵੀ ਮਾਣ ਆ ਯਾਰ, ਸਾਰੇ ਇਲਾਕੇ ਨੂੰ ਮਾਣ ਆ। ਅਹ ਦੇਖਿਓ ਜੀ ਵੀਡੀਓ ਜਰੂਰ ਸਾਰੇ ਜਾਣੇ ਹਨਾ, ਪੂਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ, ਤੇ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ। ਧੰਨਵਾਦ ਜੀ ਸਾਰਿਆਂ ਦਾ, ਧੰਨਵਾਦ ਵੀਰੇ।